ਚਲੋ।
ਦੋਸਤੋ, ਹੁਣ ਅੱਜ ਆਪਾਂ ਵਰਕਆਊਟ ਆਪਣਾ ਹੈਗਾ ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵਿੱਚ, ਆਪਾਂ ABC exercise ਕਰਵਾਵਾਂਗੇ ਬੱਚਿਆਂ ਨੂੰ। ਸ਼ੁਰੂ। ਤੇ ਅੱਜ ਦੀ ਆਪਾਂ ਐਕਸਰਸਾਈਜ਼, ਅੱਜ ਆਪਣਾ ਵਰਕਆਊਟ ਹੈ ਜਿਹੜਾ ਉਹ ਹੈਗਾ ਆਪਣਾ ABC exercise, ਠੀਕ ਹੈ। ABC exercise one of the best ਆ। ਤੁਸੀਂ ਹਫਤੇ ਦੇ ਵਿੱਚ ਜੇ ਬਿਗਨਰ ਹੋ ਤਾਂ ਸਪੈਸ਼ਲੀ ਤੁਹਾਨੂੰ ABC exercise ਜ਼ਰੂਰ ਕਰਨੀ ਚਾਹੀਦੇ ਨੇ। ਇਹ ਤੁਹਾਡਾ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਇਸ ਚੀਜ਼ ਨੂੰ, long jump, high jump and specially for running ਦੇ ਲਈ, ਹੈ ਨਾ। ਚਲੋ ਚਲੋ ਚਲੋ, ਕੰਬੀਨੇਸ਼ਨ ਬਣਾ ਕੇ, ਸ਼ਾਬਾਸ਼। ਇਹ ਜਿਹੜਾ ਤੁਸੀਂ ਦੋਸਤੋ ਬੈਚ ਦੇਖ ਰਹੇ ਹੋ, ਇਹ ਪੰਜਾਬ ਪੁਲਿਸ ਕਾਂਸਟੇਬਲ ਦਾ ਬੈਚ ਹੈ ਤੇ ਸਾਰੇ ਬੱਚੇ ਉਹ ਬੱਚੇ ਨੇ ਜਿਹੜੇ ਕਿ ਪੇਪਰ ਦੇ ਵਿੱਚੋਂ ਪਾਸ ਹੋ ਚੁੱਕੇ ਨੇ ਤੇ ਇਹਨਾਂ ਦਾ ਫਿਜ਼ੀਕਲ ਦੇ ਵਿੱਚ ਨਾਮ ਹੈ। ਇਹ ਉਹੀ ਐਕਸਰਸਾਈਜ਼ ਹੈ ਜਿਹੜੀ ਤੁਸੀਂ ਸਾਈਡ ਜੰਪਿੰਗ, ਠੀਕ ਆ, ਖੜੇ ਖੜੇ ਕਰਦੇ ਹੋ, ਠੀਕ ਆ, ਉਹੀ ਐਕਸਰਸਾਈਜ਼ ਆਪਾਂ ਸੇਮ ਰਨਿੰਗ ਦੇ ਵਿੱਚ ਕਰਵਾ ਰਹੇ ਹਾਂ ਇਹਨਾਂ ਨੂੰ ਬੱਚਿਆਂ ਨੂੰ, ਤਾਂ ਕਿ ਫੁੱਲ ਬਾਡੀ ਦਾ ਜਿਹੜਾ ਮੂਵਮੈਂਟ ਬਣ ਸਕੇ। ਇਹ ਤੁਸੀਂ ਨੇ ਪੰਜੇ ਤੇ ਰਹਿ ਕੇ ਸੇਮ ਹਨਾ ਕਰਨੀ ਹੁੰਦੀ ਹੈ। ਚਲੋ ਪਾਂਚ ਤੋਂ ਅੱਗੇ ਰੁਕ ਗਿਆ ਆਪਾਂ, ਇਹਦਾ ਮਤਲਬ ਤੇਰੇ ਲੱਗੂ। ਚਲੋ ਚਲੋ, ਲਾਸਟ ਤੱਕ, ਲਾਸਟ ਰਿਲੈਕਸ, ਖੜੇ ਹੋ। Slow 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 boy, ਸ਼ਾਬਾਸ਼। ਹਾਈਟ ਦੋ, ਹਾਈਟ ਦੋ, ਮੇਨ ਕੰਮ ਆ ਆਪਣਾ ਹਾਈਟ ਦੇਣਾ, ਭੱਜਣਾ ਨਹੀਂ, ਅੱਗੇ ਨੂੰ ਨਾ ਭੱਜੋ, ਹਾਈਟ ਦੋ, ਅੱਗੇ ਨੂੰ ਬੱਚਾ, ਅੱਗੇ ਨੂੰ ਪੈਰ ਚੱਕ, ਅੱਗੇ ਨੂੰ ਗੋਡਾ ਚੱਕ, ਹਾਂ ਹਾਈਟ ਦੇ, ਅੱਗੇ ਨੂੰ ਪੈਰ, ਹੱਥਾਂ ਦੀ ਮੂਵਮੈਂਟ ਕਰ ਬੱਚੇ, ਹੱਥਾਂ ਦੀ ਮੂਵਮੈਂਟ, ਗੁੱਡ, ਬਹੁਤ ਵਧੀਆ, ਪੰਜੇ ਤੇ, ਸ਼ਾਬਾਸ਼ ਤਰਵਿੰਦਰ, ਚੱਲ ਚੱਲ ਚੱਲ। ਅੱਗੇ ਪੈਰ ਗੱਡੇ ਹੋਣੇ ਚਾਹੀਦੇ ਨੇ ਗਰਾਊਂਡ ਦੇ ਵਿੱਚ, ਉੱਪਰ ਹਾਈਟ ਦੇ ਕੇ, ਸ਼ਾਬਾਸ਼। ਓਏ ਹੋਏ ਹੋਏ, height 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 height, ਹਾਂ ਸ਼ੂਟ। ਏ ਮਸਤੀ ਨਹੀਂ ਕਰੇਗਾ ਕੋਈ। ਤਾਂ ਦੋਸਤੋ ਤੁਸੀਂ ਵੀ ਸੇਮ ਜੇ ਤੁਸੀਂ ਵੀਡੀਓ ਦੇਖ ਰਹੇ ਹੋ ਜ਼ਰੂਰ ਹੈ ਨਾ, ਤਾਂ ਵੀਡੀਓ ਬਣਾਉਣ ਦਾ ਆਪਣਾ ਮਤਲਬ ਇਹੀ ਆ ਕਿ ਤੁਹਾਨੂੰ ਵੀ ਜਿਹੜਾ ਬਹੁਤ ਜ਼ਿਆਦਾ ਬੈਨੀਫਿਟ ਹੋ ਸਕੇ ਇਸ ਚੀਜ਼ ਦਾ। ਜਿਹੜੀ ਬੱਚਿਆਂ ਦਾ ਸੁਪਨਾ ਹੈ ਪੰਜਾਬ ਪੁਲਿਸ ਭਰਤੀ ਨੂੰ ਲੈ ਕੇ, ਵਰਦੀ ਨੂੰ ਲੈ ਕੇ, ਤਾਂ ਸੁਪਨੇ ਪੂਰੇ ਇਦਾਂ ਹੀ ਹੁੰਦੇ ਆ ਬੱਚੇ, ਗਰਾਊਂਡਾਂ ਦੇ ਵਿੱਚ ਹੁੰਦੇ ਆ ਪੂਰੇ, ਠੀਕ ਹੈ, ਜਾਂ ਫਿਰ ਤੁਹਾਡੇ ਘਰੇ ਆਪਣਾ ਸਟੱਡੀ ਦੇ ਨੂੰ ਲੈ ਕੇ ਹੁੰਦਾ, ਠੀਕ ਹੈ। ਦੋ ਹੀ ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਪੰਜਾਬ ਪੁਲਿਸ ਦੀ ਵਰਦੀ ਲੈਣ ਦੇ ਲਈ। ਰੈਡੀ, ਸ਼ੁਰੂ ਕਰੋ ਦੁਬਾਰਾ, ਮੇਰੇ ਵੱਲ ਆਓ ਇੱਧਰ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਬੱਚੇ, ਮਿਹਨਤ, ਮਿਹਨਤ ਨੇ ਹੀ ਤੁਹਾਡੇ ਕੰਮ ਆਉਣਾ ਬੱਚੇ, ਠੀਕ ਹੈ। ਜਿੰਨੀ ਜ਼ਿਆਦਾ ਮਿਹਨਤ ਕਰ ਲਓਗੇ ਉਨੀ ਘੱਟ ਹੈ। ਫਿਜ਼ੀਕਲ ਫਿਟਨੈਸ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਸਿੱਧਾ ਉੱਪਰ ਨੂੰ ਖਿੱਚ ਬੋਡੀ ਨੂੰ, ਚੱਲ ਹਾਈਟ ਦੇ, ਹਾਈਟ ਦੇ, ਅਲਟਰਨੇਟਿਵ ਵਿੱਚ ਅਲਟਰਨੇਟਿਵ, ਪਿੱਛੇ ਉੱਪਰ ਨੂੰ ਕਰ, ਚੱਲ ਆ ਜਾ। ਹੁਣ ਆਹ ਵਾਲਾ ਪੈਰ, ਇੱਕ ਆਹ ਵਾਲਾ ਪੈਰ।
ਆਹ ਹੀ ਹੈ।
ਜੰਪ ਨਾ ਕਰ ਪਹਿਲਾਂ ਹਲੇ, ਆਹ ਕਰ ਇਦਾਂ, ਖੜਾ ਖੜਾ ਕਰ।
ਆਹ ਵੀ ਹੱਥ ਉਲਟਾ ਹੀ।
ਇਧਰਲਾ ਪੈਰ, ਇਧਰਲਾ, ਹਾਂ ਕਰ ਸ਼ੁਰੂ। ਸ਼ਾਬਾਸ਼, ਚਲੋ ਹੱਥ ਇੱਥੋਂ ਲੈ ਕੇ ਥੋੜਾ ਜਿਹਾ ਰੀਚ ਕਰ ਬੋਡੀ ਨੂੰ। ਸ਼ੁਰੂ, ਚਲੋ ਸ਼ਾਬਾਸ਼। ਹੁਣ ਚਲੋ, ਹੁਣ ਇਹਦੇ ਵਿੱਚ ਸਪੀਡ ਕਰੋ ਸ਼ੁਰੂ। ਉਹ ਹੋਏਗਾ ਬੱਚੇ, ਹਿੰਮਤ ਨਹੀਂ ਹਾਰੀ ਦੇਗੀ, ਹਿੰਮਤ ਹੌਸਲਾ। ਚੱਲ ਸ਼ੁਰੂ ਕਰ, ਤੁਰਦਾ ਤੁਰਦਾ ਚੱਲ, ਜੰਪ ਨਾ ਕਰ ਹਲੇ, ਠੀਕ ਹੈ? ਸ਼ੁਰੂ, ਚਲੋ ਕਰੋ, ਗੁੱਡ, ਸ਼ਾਬਾਸ਼, ਬਹੁਤ ਵਧੀਆ। ਦੋਸਤੋ, ਆਪਣਾ ਮਕਸਦ ਭੀੜ ਇਕੱਠੀ ਕਰਨਾ ਨਹੀਂ ਆ, ਠੀਕ ਆ? ਜਿਸ ਬੱਚੇ ਨੂੰ ਵੀ ਨਹੀਂ ਆ ਰਹੀ ਐਕਸਰਸਾਈਜ਼, ਇੱਕ ਇੱਕ ਬੱਚੇ ਤੇ ਪ੍ਰੋਪਰ ਹੀ ਧਿਆਨ ਦਿੱਤਾ ਇਸ ਚੀਜ਼ ਲੈ ਕੇ। ਬੱਚੇ ਸ਼ੁਰੂ ਕਰੋ, ਉਧਰੋਂ ਸ਼ੁਰੂ ਕਰ, ਉਸ ਸਾਈਡ ਤੋਂ ਸੇਮ, ਠੀਕ ਹੈ? ਕਿਉਂਕਿ ਪੇਰੈਂਟਸ ਬਹੁਤ ਹੀ ਜ਼ਿਆਦਾ ਉਮੀਦਾਂ ਦੇ ਨਾਲ ਬੱਚੇ ਇੱਥੇ ਭੇਜਦੇ ਨੇ, ਤਾਂ ਹਰ ਇੱਕ ਬੱਚੇ ਦੀ ਐਕਸਰਸਾਈਜ਼ ਹੋਣਾ, ਸਭ ਕੁਝ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਬੱਚੇ ਗਿਵ ਅਪ ਕਰਦੇ ਨੇ, ਹਾਰ ਮੰਨਦੇ ਨੇ, ਸਭ ਕੁਝ ਆ, ਬਟ ਇੱਕ ਆਣ ਦੇ ਹਾਈਟ, ਸ਼ਾਬਾਸ਼, ਬਹੁਤ ਵਧੀਆ ਕਰ ਰਿਹਾ, ਬਹੁਤ ਵਧੀਆ ਕਰ ਰਿਹਾ, ਹਾਂ ਚੱਲ ਸ਼ਾਬਾਸ਼, ਬਹੁਤ ਵਧੀਆ, ਹਾਈਟ ਦੇ, ਵੈਰੀ ਗੁੱਡ, ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ, ਗੁੱਡ ਗੁੱਡ, ਅਪ, ਸ਼ਾਬਾਸ਼ ਸ਼ਾਬਾਸ਼, ਲੱਤ ਸਿੱਧੀ ਰੱਖੋ, ਗੋਡਾ ਸਿੱਧਾ ਰੱਖੋ, ਗੋਡਾ ਸਿੱਧਾ ਰੱਖੋ, ਚਲੋ ਹਾਈਟ ਦੋ, ਖਿੱਚ ਕੇ ਪੂਰਾ, ਰਮਾਨ ਦਾ ਖਿੱਚ ਕੇ ਰੱਖੋ ਅੱਗੇ ਦੋਨਾਂ, ਚੱਲ ਚੱਲ ਪਹੁੰਚ ਪਹੁੰਚ ਪਹੁੰਚ, ਗੋਡਾ ਸਿੱਧਾ, ਆਣ ਦੇ ਹਾਈਟ, ਹਾਈਟ ਆਣ ਦੇ, ਆਣ ਦੇ, ਚੱਲ, ਓਏ ਆਵਾਜ਼ ਨਹੀਂ, ਆਵਾਜ਼ ਨਹੀਂ ਕਰੇਗਾ ਕੋਈ, ਸਿੱਧੀ ਰੱਖੋ, ਚੈਸਟ ਅਪ, ਫੇਸ ਅਪ, ਆਣ ਦੇ, ਹੱਥ ਘੁਮਾ ਕੇ ਉੱਪਰ ਨੂੰ, ਹੱਥ ਇੱਥੋਂ ਲੈ ਕੇ ਉੱਪਰ, ਇੱਥੋਂ ਲੈ ਕੇ ਸ਼ੋਲਡਰ ਲੈਵਲ ਤੋਂ, ਸ਼ੋਲਡਰ ਲੈਵਲ ਤੋਂ, ਗੁੱਡ, ਲੱਤ ਸਿੱਧੀ ਰੱਖ ਬੱਚੇ, ਸਿੱਧੀ ਰੱਖ, ਸਿੱਧੀ ਰੱਖ, ਸਿੱਧੀ ਰੱਖ, ਪੂਰੀ ਸਿੱਧੀ ਰੱਖ, ਸਟ੍ਰੇਟ ਰੱਖ, ਸ਼ਾਬਾਸ਼, ਚੱਲ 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 ਚੱਲ, ਗੁੱਡ, ਪਹੁੰਚ, ਲਾਸਟ ਤੱਕ ਪਹੁੰਚ, ਸ਼ਾਬਾਸ਼, ਗੁੱਡ, ਥੋੜਾ ਰਹਿ ਗਿਆ ਬਸ, 1 2 3 4, ਚਪੇੜਾ ਨਾ ਮਾਰੇ ਕੋਈ ਇਧਰੋਂ ਦੇਖ ਕੇ, ਸ਼ਾਬਾਸ਼, ਹਾਈਟ ਦੇ ਕੇ, ਹਾਈਟ ਦੇ ਕੇ, ਏ ਹਾਈਟ ਦੋ, ਹਾਈਟ ਦੋ, ਚੱਲ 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 ਚੱਲ, ਲਾਸਟ ਤੱਕ, ਲਾਸਟ ਤੱਕ, ਰੱਖੋ, ਚਲੋ ਚਲੋ ਚਲੋ, ਸ਼ਾਬਾਸ਼, ਬਹੁਤ ਵਧੀਆ। ਤਾਂ ਇਹ ਆ ਬੱਚੇ ਤੁਹਾਡੀ ਨੈਕਸਟ ਐਕਸਰਸਾਈਜ਼, ਠੀਕ ਹੈ? ਇਸ ਤਰ੍ਹਾਂ ਪਰਫਾਰਮ ਕਰਨੀ ਹੈ ਇਹ, ਦੇਖ ਲਿਓ ਦੁਬਾਰਾ। ਰੈਡੀ, ਖੜੇ ਹੋ, ਦੁਬਾਰਾ ਕਰਦੇ ਸ਼ੁਰੂ। ਸਪੀਡ ਆਣਾ ਥੋੜਾ, ਦੇਖੋ ਲੰਬਾ ਸਟੈਪ, ਗੋਡਾ ਸਿੱਧਾ, ਚੱਲ ਕੁਲਵਿੰਦਰ, ਹੱਥ ਰਨਿੰਗ, ਸ਼ਾਬਾਸ਼, ਬਹੁਤ ਵਧੀਆ। ਚਲੋ ਜਦੋਂ ਬੱਚੇ ਨੂੰ ਆਪਾਂ ਐਕਸਰਸਾਈਜ਼, ਆ ਜਾਓ, ਠੀਕ ਹੈ, ਚਲੋ ਸ਼ੁਰੂ ਹੋਈ, ਫੇਰ ਰੁਕ ਗਿਆ, ਚਲੋ ਹੋ ਗਿਆ, ਇਧਰੋਂ ਖਤਮ ਹੋ ਗਈ।
ਚਲੋ ਨੈਕਸਟ ਲਾਈਨ ਆ ਜਾਓ। ਸੇਮ ਹਾਈਟ, ਹੱਥ ਉੱਪਰ ਰੱਖ, ਹੱਥ ਉੱਪਰ ਏਦਾਂ ਹਾਈਟ ਦੇਖ ਏਦਾਂ। ਹਾਂ ਸ਼ਾਬਾਸ਼। ਹਾਂ ਗਵਿੰਦਰ, ਇੱਕ ਹੱਥ, ਇੱਕ ਹੱਥ ਗਵਿੰਦਰ, ਅਲਟਰਨੇਟਿਵ ਨਾਲੇ। ਦੋਸਤੋ, ਜਦੋਂ ਬੱਚਿਆਂ ਨੂੰ ਐਕਸਰਸਾਈਜ਼ ਦੇ ਨਾਲ ਉਹਨਾਂ ਦੇ ਬੈਨੀਫਿਟ ਦੱਸ ਦਿੱਤਾ ਜਾਂਦਾ ਤਾਂ ਬੱਚਿਆਂ ਦੇ ਵਿੱਚ ਹੋਰ ਜ਼ਿਆਦਾ ਇੰਟਰਸਟ ਪੈਦਾ ਹੋ ਜਾਂਦਾ ਕਿ ਹਾਂ ਇਹ ਐਕਸਰਸਾਈਜ਼ ਇਸ ਕੰਮ ਵਾਸਤੇ, ਇਸ ਕੰਮ ਵਾਸਤੇ, ਹੈ ਨਾ। ਤਾਂ ਇੱਦਾਂ ਤੁਹਾਡਾ ਕੋਚ ਨੂੰ ਤੁਹਾਡੇ ਗਾਈਡ ਕਰਦੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤੁਹਾਨੂੰ ਐਕਸਰਸਾਈਜ਼ ਦੇ ਟਾਈਮ 'ਤੇ, ਤੇ ਨਾਲ ਪਰਫੋਰਮ ਕਰਨਾ ਵਨ ਆਫ the best ਹੈ, ਠੀਕ ਹੈ। ਤੇ ਚਲੋ ਨੈਕਸਟ ਐਕਸਰਸਾਈਜ਼ ਕਰਦੇ ਆਪਾਂ। ਹੁਣ ਸਾਰਿਆਂ ਦੇ ਕਮਰ ਤੇ ਹੱਥ ਹੀ, ਕਮਰ ਤੇ ਹੱਥ। ਹੁਣ ਜੰਪ ਕਰਨਾ ਅੱਗੇ ਨੂੰ, ਹੇ ਇਸ ਸਾਈਡ ਖੜਾ ਦੇਖ, ਅੱਗੇ ਨੂੰ ਹਾਈਟ ਦੋ ਕੰਗਾਰੂ ਦੇ ਵਾਂਗ। ਕੰਗਾਰੂ ਦੇ ਵਿੱਚ ਦੇਖੋ ਜਾਨ ਕਿੰਨੀ ਹੁੰਦੀ ਆ ਪੈਰਾਂ ਦੇ ਵਿੱਚ। ਕੰਗਾਰੂ ਦੇ ਤੁਹਾਨੂੰ ਪਤਾ ਕਿੰਨਾ ਵੱਡਾ ਜੰਪ ਹੁੰਦਾ, ਤਾਂ ਇਹ ਕੰਗਾਰੂ ਐਕਸਰਸਾਈਜ਼ ਹੈ, ਠੀਕ ਹੈ। ਇਹ ਤੁਸੀਂ ਜ਼ਰੂਰ ਪਰਫਾਰਮ ਕਰੋ ਦੋਨੋਂ ਪੈਰਾਂ ਦਾ ਤੁਹਾਡਾ ਬੈਲੈਂਸ ਬਣਾਉਣ ਲਈ। ਕਈ ਬੱਚੇ ਕੀ ਆ ਇੱਕ ਪੈਰ ਤੇ ਹੀ ਜ਼ੋਰ ਲਗਾਉਂਦੇ ਨੇ, ਹੈਨਾ। ਰੱਖੋ ਸਾਰੇ, ਸ਼ਾਬਾਸ਼। ਦੇ ਹਾਈਟ, ਦੇ ਹਾਈਟ, ਅੱਗੇ ਨੂੰ ਚੱਲ, ਜੰਪ ਦੇ ਕੰਗਾਰੂ ਦੇ ਵਾਂਗ ਬਣਾਓ ਲੱਤਾਂ ਨੂੰ ਸਪਰਿੰਗ ਥੋੜਾ ਜਿਹਾ। ਚੱਲ ਬਠਿੰਡਾ, ਚਲੋ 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 ਲਾਸਟ ਤੱਕ ਪਹੁੰਚੋ। ਫਿਜ਼ੀਕਲ ਟ੍ਰਾਇਲ ਤੋਂ ਬਾਅਦ ਸਿੱਧੀ ਵਰਦੀ ਹੋਆ ਸਰਦਾਰ, ਸਮਝ ਆ ਗਿਆ? ਕਾਲਾ ਕੋਟ ਨਹੀਂ, ਖਾਕੀ ਵਰਦੀ। ਠੀਕ, ਚਲੋ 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 ਪਹੁੰਚੋ ਪਹੁੰਚੋ ਲਾਸਟ ਤੱਕ। ਹਾਂ ਪਿੱਛੇ ਉੱਥੇ ਪੂਰੀ ਨਹੀਂ ਹੋਈ ਹਲੇ, ਪਹੁੰਚੋ ਉੱਥੇ, ਸ਼ੁਰੂ ਕਰੋ। ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਤਾਂ ਕਿ ਤੁਹਾਡਾ ਮੈਂਟਲ ਬੈਰੀਅਰ ਹੋਣਾ ਜਿਹੜਾ ਬ੍ਰੇਕ ਕੀਤਾ ਜਾਵੇ, ਠੀਕ ਆ। ਆਪਾਂ ਨੂੰ ਆਦਤ ਹੁੰਦੀ ਆ ਬਸ ਜਿੱਥੋਂ ਖਤਮ ਹੋਇਆ ਬਸ ਥੱਕ ਗਏ ਬਸ ਛੱਡ ਦਿਓ, ਹੈ ਨਾ। ਇੱਦਾਂ ਨਹੀਂ, ਆਪਣੇ ਆਪ ਨੂੰ ਹਰ ਰੋਜ਼ ਇੱਕ ਚੈਲੰਜ ਦਿਓ, ਹਰ ਰੋਜ਼ ਇੱਕ ਨਵਾਂ ਚੈਲੰਜ ਛੋਟਾ ਛੋਟਾ ਹੀ ਦਿਓ, ਤੁਹਾਡਾ ਮੈਂਟਲੀ ਤੁਸੀਂ ਤਾਂ ਹੀ ਸਟਰੋਂਗ ਹੋਵੋਗੇ। ਇਹ ਨਹੀਂ ਹੈਗਾ ਪਹਿਲੇ ਦਿਨ ਜਾ ਕੇ ਆਪਾਂ ਕੁਛ ਵੱਡਾ ਪਰਫੋਰਮ ਕਰਨ ਦੀ ਗੱਲ ਕਰੀਏ, ਇੱਦਾਂ ਨਹੀਂ ਕੁਛ ਹੁੰਦਾ ਹੈਗਾ। ਹਰ ਰੋਜ਼ ਛੋਟੇ ਛੋਟੇ ਚੈਲੰਜ ਦੇ ਨਾਲ ਹੀ ਤੁਸੀਂ ਮੈਂਟਲੀ ਸਟਰੋਂਗ ਹੋ ਪਾਉਂਦੇ। ਜੇ ਮੈਂਟਲੀ ਸਟਰੋਂਗ ਹੋਵੋਗੇ ਤਾਂ ਹੀ ਤੁਸੀਂ ਫਿਜ਼ੀਕਲੀ ਆ ਜਿਹੜਾ ਵਧੀਆ ਆਪਣਾ ਪਰਫੋਰਮ ਆ ਜਿਹੜਾ ਦੇ ਸਕੋਗੇ। ਚਲੋ ਨੈਕਸਟ ਐਕਸਰਸਾਈਜ਼।
One of my favorite exercise.
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਮਰ ਤੇ ਹੱਥ ਰੱਖੋ ਬੱਚੇ, ਕਮਰ ਤੇ ਹੱਥ ਰੱਖੋ, ਸ਼ਾਬਾਸ਼। ਚੱਲਦੇ ਰਹੋ, ਚੱਲਦੇ ਰਹੋ, ਪਿੱਛੇ ਤੱਕ, ਲਾਸਟ ਤੱਕ, ਲਾਸਟ ਤੱਕ ਚਲੋ। ਉੱਪਰ ਜੰਪ ਲਓ, ਉੱਪਰ ਹਾਈਟ ਦੇ ਕੇ ਜੰਪ ਦੋ ਥੋੜਾ। ਚੱਲ ਚੱਲ ਚੱਲ, ਲਾਸਟ ਤੱਕ ਪਹੁੰਚ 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 ਪਹੁੰਚ। ਹਾਂ ਮੇਰੇ ਵੱਲ ਦੇਖ, ਕਮਰ ਤੇ ਹੱਥ ਰੱਖੋ ਮੈਡਮ। ਸ਼ੁਰੂ, ਆ ਜਾਓ, ਆ ਜਾਓ। ਹਾਂ ਏ ਲੱਤ ਸਿੱਧੀ ਰੱਖ, ਥੋੜਾ ਸਿੱਧਾ ਰੱਖ। ਨਹੀਂ ਚੱਲ ਜਲਦੀ, ਨਹੀਂ ਮੈਂ ਤੇਰੇ ਢੂਹੀ ਮਗਰ ਡੰਡਾ ਬੰਨ ਦੇਣਾ ਕਰ ਤਾਂ ਕਿ ਢੂਹੀ ਸਿੱਧੀ ਰਹੇ। ਆ ਜਾਓ, ਸ਼ਾਬਾਸ਼ ਸ਼ਾਬਾਸ਼, ਸਹੀ ਕਰੋ ਬੱਚੇ। ਚੈਸਟ ਫੇਸ ਅਪ, ਸਾਹਮਣੇ ਦੇਖ। ਗੋਡੇ ਉੱਤੇ, ਗੋਡੇ ਉੱਤੇ, ਕਮਰ ਦੇ ਪਹੁੰਚੋ ਪਹੁੰਚੋ ਪਹੁੰਚੋ।
ਗੜੀ।
ਵਾਕਿੰਗ ਲੰਜਸ ਤੁਸੀਂ ਹੈ ਨਾ ਆਪਣੇ 20 ਕਦਮ ਆਪਣੇ ਨਾਪ ਕੇ, 10 ਕਦਮ ਇੱਧਰਲਾ, 10 ਕਦਮ, ਜੇ ਬਿਗਨਰ ਹੋ ਐਜ਼ ਨਾਰਮਲ ਨਾ, ਤਾਂ ਇਦਾਂ ਕਰਕੇ ਤੁਸੀਂ 2 ਤੋਂ 3 ਸੈੱਟ ਆ ਜਿਹੜਾ ਪਰਫਾਰਮ ਕਰ ਲਓ। ਆਪਾਂ ਬੱਚਿਆਂ ਨੂੰ ਬਿਲਕੁਲ ਲਾਈਟ ਲਾਈਟ ਐਕਸਰਸਾਈਜ਼ ਕਰਵਾ ਰਹੇ ਹਾਂ। ਬੈਕ ਜਾਣਾ ਬੱਚੇ ਇਦਾਂ ਹੀ, ਆਪਣੇ ਹੈਮਸਟ੍ਰਿੰਗ ਪਾਵਰ ਯੂਜ਼ ਕਰੋ। ਸ਼ਾਬਾਸ਼। ਚੈਸਟ ਅਪ, ਫੇਸ ਅਪ। ਕਮਰ ਤੇ ਹੱਥ ਰੱਖੋ ਜਾਂ ਫਿਰ ਹੱਥ ਉੱਪਰ ਰੱਖੋ, ਗੋਡੇ ਤੇ ਨਾ ਹੱਥ ਰੱਖੋ। ਹਲੇ ਤੁਸੀਂ ਜਵਾਨ ਹੋ, ਹਲੇ ਜਵਾਨੀ ਚੜ ਰਹੀ ਆ ਨਵੀਂ ਨਵੀਂ। ਚਲੋ ਚਲੋ ਚਲੋ। Same chest up, face up. Good good good. ਚੱਲ ਬੱਚੇ ਚੱਲ, ਬਸ ਪਹੁੰਚ ਗਏ। 20 ਸਟੈਪ ਜਾਣਾ ਆਪਾਂ ਨੇ, 20 ਸਟੈਪ ਤੋਂ ਬਾਅਦ ਦੌੜ ਲਿਓ ਥੋੜਾ। ਗੁੱਡ। ਲਓ ਜੀ ਦੋਸਤੋ, ਅੱਜ ਦਾ ਆਪਣਾ ਵਰਕਆਊਟ ਆ ਜਿਹੜਾ ਫਿਨਿਸ਼ ਕਰਦੇ ਆਪਾਂ, ਠੀਕ ਹੈ ਇੱਥੇ। ਤੇ ਉਹ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗੇਗੀ। ਤੇ ਆਪਣਾ ਵੀਡੀਓ ਬਣਾਉਣ ਦਾ ਮਕਸਦ ਸੀਗਾ ਤੁਹਾਨੂੰ ਗਾਈਡ ਕਰਨਾ ਸਾਰਾ ਕੁਝ, ਹੈ ਨਾ। ਤੇ ਉਮੀਦ ਆ ਤੁਸੀਂ ਇਸ ਵੀਡੀਓ ਨੂੰ ਨੀਚੇ ਕਮੈਂਟ ਜ਼ਰੂਰ ਕਰੋਗੇ, ਆਪਣਾ ਸੁਝਾਅ ਜ਼ਰੂਰ ਦੋਗੇ ਇਸ ਚੀਜ਼ ਨੂੰ ਲੈ ਕੇ। ਤੁਸੀਂ ਵੀ ਦੋਸਤੋ ਜੇ ਆਪਣਾ ਪੰਜਾਬ ਪੁਲਿਸ ਵਰਦੀ ਪਾਉਣ ਦਾ ਸੁਪਨਾ ਜਿਹੜਾ ਪੂਰਾ ਕਰਨਾ ਚਾਹੁੰਦੇ ਹੋ, ਤਾਂ ਪ੍ਰੀਤਮ ਫਿੱਟ ਆਰਮੀ ਅਕੈਡਮੀ ਵਿੱਚ ਤੁਹਾਡਾ ਸਵਾਗਤ ਹੈ। ਮੁੰਡਿਆਂ ਤੇ ਕੁੜੀਆਂ ਦੇ ਲਈ ਰਹਿਣ ਦੇ ਲਈ ਹੋਸਟਲ ਫੈਸਿਲਿਟੀ ਸਾਰਾ ਕੁਝ ਹੈ, ਠੀਕ ਹੈ। ਤੇ ਅਲੱਗ ਤੋਂ ਸਪੈਸ਼ਲ ਕੁੜੀਆਂ ਦੀ ਟ੍ਰੇਨਿੰਗ ਹੈ, ਠੀਕ ਹੈ, ਮੁੰਡਿਆਂ ਦੀ ਅਲੱਗ ਤੋਂ ਟ੍ਰੇਨਿੰਗ ਹੈ, ਇੱਦਾਂ ਕਰਕੇ। ਤੇ ਆਪਾਂ।